ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਜ਼ ਦੀਆਂ ਔਰ ਕਈ ਗੈਂਗ ਬਸਟ ਹੋਏ ਹੈ ਸ਼ੱਕੀ ਪਰਸ਼ਾਂ ਦੀ ਜਿਹੜੀ ਚੈਕਿੰਗ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਆਂ ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਐਸਆਈ ਸਕੱਤਰ ਸਿੰਘ ਸੀ ਗੇਟ ਅਕੀਮਾ ਥਾਣੇ ਦਾ ਉਹਨੇ ਆਪਣੇ 9mm ਜਿਹੜਾ ਸਰਵਿਸ ਪਿਸਤਲ ਲੈ ਉਹਨੇ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਤਲ ਮਿਲੇ ਨੇ ਇੱਕ 9mm ਗਲੌਕ 1.30 ਬੋਰ ਚਾਈਨੀਜ਼ ਸਟਾਰ ਪਿਸਤਲ ਜਿਹੜਾ ਉਹ ਜਿਹੜਾ ਸਟਾਰ ਪਿਸਤਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9mm ਦੇ ਤੇ ਇਹਦੇ ਚ ਇਹਦੀ ਪਛਾਣ ਜਿਹੜੀ ਆ ਦੋਸ਼ੀ ਦੀ ਵਿਕਰਮਜੀਤ ਸਿੰਘ ਪਖਨੇ ਦਾ ਹੈਗਾ ਥਾਣਾ ਕਰੰਡਾ ਅੰਮ੍ਰਿਤਸਰ ਰੂਰਲ ਮੁੱਢਲੀ ਪੁਸ਼ਕੈ ਤੋਂ ਇਹ ਕੱਲ੍ਹ ਸਾਹਮਣੇ ਆਈ ਹੈ ਕਿ 11 6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ 1 ਪੰਜ ਕਿਲੋ ਹਿਰੋਇਨ ਬਰਾਮਦ ਕੀਤੀ ਸੀ ਉਥੇ ਗੋਲੀ ਚੱਲ ਗਈ ਸੀ ਡਰੱਗਸ ਮਨਟਰਨਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾਣਾ ਕਰੰਡਾ ਦੀ ਪੁਲਿਸ ਵੱਲੋਂ ਤੇ ਇਹਦੀ ਪੁੱਛ ਗਈ ਤੋਂ ਹੈ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ ਉੱਥੋਂ ਦਾ ਕਰਨਡੇ ਏਰੀਏ ਦਾ ਔਰ ਇੱਕ ਰਾਹੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ ਜਿਹਦਾ ਪਛੋਕੜ ਆਪਾਂ ਦੇਖੀਏ 22 ਸਾਲ ਦੀ ਉਮਰ ਹੈ 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸਪੈਸੀਫਿਕੇਟਿਡ ਨੇ ਔਰ ਇਹ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ ਜਿਵੇਂ ਮੈਂ ਤੁਹਾਡਾਂ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ गिर ਗਿਆ ਸੀਗਾ ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ ਤਾਂ ਹੀ ਜਿਹੜਾ 30 ਬੋਰ ਦਾ ਪਿਸਤਲ ਹੈ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ ਸੋ ਇਹਦੇ ਵਿੱਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਬਿਕਾਉਜ਼ ਜਿਹੜਾ 9mm ਗਲੌਕ ਤੇ 30 ਬੋਰ ਪਿਸਤਲ ਹੈਗਾ ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਐ ਜਿਹੜੇ ਆ ਆਰਗੇਨਾਈਜ਼ ਗੈਂਗ ਮੈਂਬਰ ਨੇ ਸੋ ਮੈਂ ਪੁਲਿਸ ਪਾਰਟੀ ਜਿਹੜੀ ਐ ਉਹ ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ ਤੇ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਐਡੀਸੀਪੀ 1 ਐਸੀਪੀ ਜਸਪਾਲ ਜੀ ਐਸਐਚਓ ਗੇਟੇਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਐ ਇਹਨਾਂ ਨੂੰ ਅਗੇ ਵੀ ਇਹਦਾ ਕੀਤੀਆ ਕੇ ਪੂਰੀ ਨੂੰ ਇਨ ਡੈਪਥ ਕਰਨਗੇ ਕਿਉਂਕਿ 5 ਕਿਲੋ ਏਡੀ ਵੱਡੀ ਹਿਰੋਇਨ ਦੀ ਖੇਪ ਉੱਪਰੋਂ ਇੰਨੇ ਸਫਿਸਟੀਕੇਟਿਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ ਉਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨਟੋਰੀਅਸ ਇਹ ਔਰ ਹਾਰਡਹੈਂਡ ਕ੍ਰਿਮੀਨਲ ਬਣ ਚੁੱਕਿਆ ਸਰ ਪਤਾ ਲੱਗਾ ਕਿ ਇਹ ਇਸ ਇਲਾਕੇ ਦੇ ਵਿੱਚ ਕੀ ਕਰਨ ਦੇ ਲਈ ਆਇਆ ਸੀ ਜੀ ਇਹ ਇਹ ਤਾਂ ਬੇਸਿਕਲੀ ਛੁਪੜਾ ਛੁਪੜਾ ਫਿਰ ਰਿਹਾ ਸੀ ਜਿਹੜਾ ਮੋਟਰਸਾਈਕਲ ਹੈ ਉਹ ਵੀ ਵਿਦਆਊਟ ਨੰਬਰ ਸੀਗਾ ਹਰ ਤਾਂ ਪਹਿਲਾ ਹੀ ਮਾਮਲਾ ਦਰਜ ਆ ਪਹਿਲਾਂ ਨਹੀਂ ਕੋਈ ਇਹਦਾ ਅਜੇ ਰਿਕਾਰਡ ਉੱਥੋਂ ਨਹੀਂ ਮਿਲਿਆ ਛੋਟੀ ਉਮਰ ਦਾ ਲੜਕਾ ਹੈ ਪਹਿਲਾ ਇਹਦਾ ਉਹੀ ਹੋਇਆ 11 6 ਨੂੰ ਕੈਨੇਡਾ ਥਾਣੇ ਦੇ ਵਿੱਚ ਜਿੱਥੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਔਰ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤੇ ਸੀ ਪਾਕਿਸਤਾਨੀ ਐਂਗ ਨਾਲ ਤਾਲੁਕ ਰੱਖਦਾ ਜੀ ਇਹ ਹੈਪੀ مین ਜਿਹੜਾ ਸਮਗਲਰ ਹੈ ਉਹ ਫੜਿਆ ਗਿਆ ਹੈ ਆਲਰੇਡੀ ਇਹ ਬੇਸਿਕਲੀ ਨਾਰਕੋ ਆਪਾ ਆਰਮਜ਼ ਦਾ ਇਹਨੂੰ ਨੈਕਸਸ ਕਹਿ ਸਕਦੇ ਹਾਂ ਔਰ ਉਸ ਦੇ ਵਿੱਚ ਜਿਹੜਾ ਵੰਸ਼ ਲੜਕਾ ਵਾ ਜਿਹੜਾ ਫੜਨਾ ਬਾਕੀ ਹੈ ਜੀ ਕਾਪੀ ਪੈਣੀ ਮੰਗਲਰ ਨਾਲ ਕੋਈ ਲਿੰਕ ਆ ਫੜਦੇ ਗੁੱਤੀ ਜਸਰੀ ਹਾਂ ਦੇਖੋ ਇਹਦੇ ਤੇ ਅਸੀਂ ਗੱਲ ਕਰਾਂਗੇ ਜੀ ਡੈਫੀਨਿਟਲੀ ਕਿਉਂਕਿ 5 ਕਿਲੋ ਕੋ ਛੋਟੀ ਜੀ ਖੇਪ ਤਾਂ ਹੈ ਨਹੀਂ ਉਹ ਡੈਫੀਨਿਟਲੀ ਪਾਕਿਸਤਾਨ ਬੇਸਡ ਲੋਕਾਣਾ ਵੀ ਇਹਦਾ ਤੇ ਸਾਰੇ ਇਹਦੇ ਜਿਹੜਾ ਨੈਟਵਰਕ ਹੈ ਜਿਹੜਾ ਵੀ ਇਹ 카ਰਟਲ ਚਲਾ ਰਹੇ ਸੀ ਉਹਦਾ ਵੀ ਜਿਹੜੇ ਸਾਰੀ ਇਨ ਡੈਪਥ ਚਰਚੀਸ਼ ਕਰੇਗੀ ਸਾਡੀ ਜੀ ਉਹ ਰਾਗੀ ਸੀ ਜਦ ਫੁੱਲਪਾਰਟ ਦੇ ਨਾਲ ਸੀ ਤਾਂ ਕੌਣ ਸੀ ਦੇਖੋ ਸਾਨੂੰ ਇਹ ਡਿਟੇਲ ਤੁਹਾਨੂੰ ਅੰਮ੍ਰਿਤਸਰ ਐਸਐਸਪੀ ਰੂਰਲ ਦੱਸ ਸਕਦੇ ਨੇ ਜਾਂ ਘਰਿੰਡਾ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਾਨੂੰ ਤਾਂ ਜੀ ਬਹੁਤ ਥੋੜਾ ਟਾਈਮ ਹੋਇਆ ਔਰ ਜੇਰੇ ਇਲਾਜ ਹੈ ਬੁਲਜਮ ਜਿੱ ਜਿੰਨੀ ਪੁੱਛ ਕੇ ਮੁਢਲੀ ਤੌਰ ਤੇ ਸਾਨੂੰ ਮਿਲੀ ਆ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਅੱਗੇ ਵੀ ਕਰਦੇ ਰਹਿਣਾ ਇਹ ਵੀ ਨਹੀਂ ਅਜੇ ਕਲੀਅਰ ਹੋਇਆ ਹੋ ਸਕਦਾ ਚੋਰੀ ਦਾ ਵੀ ਹੋਵੇ ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ ਇਨ ਡੈਪਥ ਡਿਊਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਕੁਝ ਇਹ ਦੇਖੋ ਜਿਹੜੂ 5 ਕਿਲੋ ਲੈ ਕੇ ਆਏ ਤੇ ਇੰਨੇ ਵੈਪਨ ਨੇ ਲੱਗਦਾ ਹੀ ਹੈ ਕਿ ਕਾਫੀ ਮਤਲਬ ਵੈਲ ਇੰਟਰੈਂਟ ਇਹ ਸਾਰਾ ਸਿੰਡੀਕੇਟ ਜਾਂ ਡਰੱਗ ਨੈਟਵਰਕ ਬਣਾਈ ਬੈਠੇ ਸੀ ਔਰ ਨਾਲ ਆਮ ਮਕੈਨਿਕ ਕੋ ਵੱਡੇ ਵੱਡੇ ਲੈਵਲ ਤੱਕ ਇਹ ਪਹੁੰਚ ਗਏ ਦੇਖੋ ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਆਪਾਂ ਅਕਸਰ ਗੱਲ ਕਰਦੇ ਆਂ ਕਿ ਪੈਸੇ ਦੇ ਲਾਲਚ ਦੇ ਵਿੱਚ ਸਾਡੇ ਯੰਗਸਟਰ ਜਿਹੜੇ ਆ ਉਹ ਗੱਲਾਂ 'ਚ ਆ ਜਾਂਦੇ ਆ ਔਰ ਜਿਹੜੇ ਡਰੱਗ ਸਮਗਲਰਸ ਨੇ ਔਰ ਉਹ ਜਿਹੜਾ ਮੇਨ ਲਾਲਚ ਹੀ ਉਹਨਾਂ ਨੂੰ ਇੱਥੇ ਤੱਕ ਫਸਾਉਂਦਾ ਲਿਆ